ਤਾਲੇ ਮੰਗਦੇ ਦੀ ਬੈਕ ਸਾਈਡ ਦੇ ਏਰੀਆ ਬੰਦਾ 1.5 ਲੱਖ ਦੀ ਚੋਰੀ ਹੋ ਗਈ ਤਾਲੇ ਤੋੜ ਕੇ ਚੋਰ ਲੈ ਗਏ ਆ ਇਹ ਪੁਲਿਸ ਦੇਖ ਰਹੀ ਹੈ ਹੁਣ ਵੀ ਕੀ ਬੰਦਾ ਇਹਨਾਂ ਦਾ ਲੱਗਿਆ ਇੱਕ ਅਦਾ ਮੁੰਡਾ ਫੜਿਆ ਪੁਲਿਸ ਨੇ ਲੱਗਦੀ ਸ਼ਕਲ ਮਿਲਦੀ ਵੀ ਹੈ ਉਹਦੇ ਨਾਲ ਦਿਖਦੇ ਵੀ ਵੀ ਉਹੀ ਆ ਤੋ ਪੁਲਿਸ ਕਾਰਵਾਈ ਜ਼ਰੂਰ ਕਰੂਗੀ ਇਹਨਾਂ ਦਾ ਕਹਿਣਾ ਹੈਗਾ ਕਿ ਗਰੀਬ ਘਰ ਦੇ ਬੰਦੇ ਆ ਇਹਨਾਂ ਨੇ ਆਪਣਾ ਕੋਈ ਬੱਚਿਆਂ ਦਾ ਰੱਖੇ ਸਮਾਨ ਥੋੜਾ ਬਦਾ ਜਿਹੜਾ 1.5 ਲੱਖ ਰੁਪਈਆ ਇਹਨਾਂ ਦੇ ਮੂਹੋਂ-ਮੂਹੋਂ ਲੈ ਕੇ ਚੱਕੇ ਤਰੇ ਮੁੱਲੇ ਵਾਲੇ ਖੜੇ ਆ ਤਾਜ਼ਾ ਤਸਵੀਰਾਂ ਲੁਧਿਆਣਾ ਦੇ ਡਿਵੀਜ਼ਨ ਨੰਬਰ 3 ਦੀਆਂ ਨੇ ਜਿੱਥੇ ਸਥਿਤ ਗੁਲਸ਼ਮਨ ਗਲੀ ਵਿੱਚ ਦਿਨ ਦਹਾੜੇ ਇੱਕ ਨੌਜਵਾਨ ਬਲੋਕਾਰ ਵਿੱਚ ਵੜ ਕੇ ਲੱਖਾਂ ਰੁਪਏ ਦੀ ਚੋਰੀ ਕਰ ਲਈ ਗਈ ਉੱਥੇ ਲੱਖਾਂ ਰੁਪਏ ਦੇ ਗਹਿਣੇ ਵੀ ਸਟੋਰ ਵੱਲੋਂ ਲੁੱਟ ਕੇ ਫਰਾਰ ਹੋ ਗਏ ਜਿਸ ਦੀ ਤਸਵੀਰਾਂ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈਆਂ ਨੇ ਉੱਥੇ ਦੂਜੇ ਪਾਸੇ ਮੌਕੇ ਤੇ ਪਹੁੰਚੇ ਪੁਲਿਸ ਹੁਣ ਮਾਮਲੇ ਦੀ ਜਾਂਚ ਵਿੱਚ ਜੁਟ ਗਈ ਹੈ ਕੀ ਨਾਮ ਤੁਹਾਡਾ ਨਾਮ ਕੀ ਹੈ ਜਰਨੰਤ ਪ੍ਰਦੀਪ ਹੈ ਪ੍ਰਦੀਪ ਜੀ ਕੀ ਕੰਮ ਕਰਦੇ ਹੋ ਹਾਂ ਬਿਜਲੀ ਦਾ ਕੰਮ ਕਰਾਂ ਕੀ ਗੱਲ ਹੋਈ ਅੱਜ ਮੈਂ ਬਾਜ਼ਾਰ ਗਿਆ ਸੀ ਆਪਣੇ ਕੰਮ ਤੇ ਬਿਜਲੀ ਦਾ ਕੰਮ ਕਰਕੇ ਸਮਾਨ ਲੈਣ ਗਿਆ ਸੀਗਾ ਮੈਂ ਅੱਛਾ ਪਹਿਲਾਂ ਆਇਆ ਤੇ ਤਾਲਾ ਲੱਗਿਆ ਹੋਇਆ ਸੀਗਾ ਘਰੇ ਅੱਛਾ ਜੀ ਤੇ ਮੈਂ ਆਪਣਾ ਕੰਮ ਕਰਨ ਚਲਾ ਗਿਆ ਬੀਜ ਲਈ ਦਾ ਦੁਕਾਨ ਤੇ ਅੱਛਾ ਤੇ ਉਸ ਤੋਂ ਬਾਅਦ ਇਹ ਚਲੇ ਕੇ ਬਾਜ਼ਾਰ ਆਪਣੇ ਬੱਚਿਆਂ ਲਈ ਚੀਜ਼ਾਂ ਚਾਜਾਂ ਲੈ ਆਣੇ ਸੀ ਸਾਡੇ ਸੀਗਾ ਕੱਲ ਮੁੰਡਾ ਬੱਚਿਆਂ ਦਾ ਹੋਤਿਆ ਕੋਈ ਪ੍ਰੋਗਰਾਮ ਤੇ ਇਹ ਪਿੱਛੇ ਬਾਜ਼ਾਰ ਗਏ ਤੇ ਪਿੱਛੇ ਦੇਖਿਆ ਛੋਟੀ ਕੁੜੀ ਆਈ ਆ ਘਰੇ ਤਾਲਾ ਟੁੱਟਿਆ ਹੋਇਆ ਸੀਗਾ ਤਾਲਾ ਹੈ ਨੀਗਾ ਅੰਦਰ ਮੁੰਡਾ ਇਹਨੇ ਜਿੰਨਾ ਸਮਾਨ ਸੀਗਾ ਸਾਰਾ ਲੈ ਗਿਆ ਇੱਕ ਫੋਨ ਸੀਗਾ ਉਸ ਕੋ ਦਾ ਤੇ ਪੈਸੇ ਸੀਗੇ ਟੋਕਰ ਤੋੜਿਆ ਗੋਦੀ ਦੇ ਜਲ ਮਾਰੀ ਸਾਰੀ ਤੋੜੀ ਗਈ ਟੋੜਰ ਕਿੰਨਾ ਖਰਚਾ ਆਇਆ ਟੋਟਲ 1.7 ਲੱਖ ਰੁਪਇਆ ਲੱਗੋਈ ਕੋਲ ਸਹੀ ਹੈ ਹਾਂ ਮੇਰਾ ਦਿੱਤਾ ਇਹਦੇ ਕੀ ਗੱਲ ਹੋਈ ਕਿਹੜਾ ਏਰੀਆ ਪੈਂਦਾ ਕੀ ਗੱਲ ਹੈ ਅੱਜ ਇਹ ਗੁਲਚਮਨ ਕਲੀ ਪੈਂਦੀ ਆ ਅਸੀਂ 11 ਵਜੇ 11:30 ਵਜੇ ਅਸੀਂ ਘਰੋਂ ਨਿਕਲਿਆ ਬਈ ਚਲੋ ਬਾਜ਼ਾਰ ਜਾਣਾ ਸੀ ਉਹ ਬੱਚੇ ਦੇ ਮੁੰਡਾ ਸੀ ਆਂਦਾ ਸੀ ਮੈਂ ਕਿਹਾ ਚਲ ਵੀ ਕੱਪੜੇ ਕੁੜੀ ਦੇ ਦੁਆਰੋਂ ਨੂੰ ਸਪੈਸ਼ਲ ਬੁਲਾਇਆ ਬਸ ਨਿਕਲੇ ਆ ਉਸ ਤੋਂ ਸਾਨੂੰ ਦੇਖਿਆ ਕਿ ਅਸੀਂ ਮੂਵੀ ਹੁਣ ਕਰਵਾਈ ਆ ਮੁੰਡੇ ਦਾ ਸ਼ਕਲ ਸ਼ੁਭਾ ਸਭ ਆ ਗਈ ਆ ਆ ਕੇ ਦੇਖਿਆ ਮੇਰੇ ਅਲਮਾਰੀ ਦੀ ਖੁੱਲੀ ਆ ਲੋਕਾਂ ਟੁੱਟਾ ਰਿਆ ਵਾ ਸਹੀ ਕਿ ਕੁਝ ਇੱਕ ਇੱਕ ਪਰਸ ਫੋਲ ਕੇ ਜਿਹ ਹਸਦੀ ਮੇਰੇ ਮੁੰਡੇ ਦੀ ਵਾਲੀਆਂ ਲੱਗ ਤਾਂ ਸੀਆਂ ਉਹ ਪਰਸ ਫੋਲਿਆ ਗਿਆ ਤੇ ਪੈਸੇ ਅਲਗ-ਅਲਗ ਪਰਸਾਂ ਚ ਸੀ ਕਿਸੇ 10000 ਕਿਸੇ 15000 ਕਿਸੇ 5000 ਐਦਾ ਚੰਗਾ ਫੋਰ ਕਰਕੇ ਜੀ ਖੋਲ ਕੇ ਛੁੱਟ ਕੇ ਲੱਗਿਆ ਭਾਂ ਵੀ ਸੀਗੀ ਉਹ ਭਾਂ ਦਾ ਇੱਥੇ ਕਿਤੇ ਖਲੇੜ ਗਿਆ ਉਹ ਇਸ ਕਰਕੇ ਮੇਰੀ ਛੋਟੀ ਗੋਲ ਡਗਿਆ ਪਤਾ ਨਹੀਂ ਮੰਮੀ ਡੈਡ ਦੇ ਵਿੱਚ ਕੁਝ ਅਨਬਨ ਹੋਊਗਾ ਜੋ ਪੈਸੇ ਦਾ ਗੇਰ ਕੇ ਖਲੇੜਾ ਕਪੜੇ ਕਿਤੇ ਨਹੀਂ ਗਿਆ ਮੈਨੂੰ ਯਾਦ ਨਹੀਂ ਆਉਂਦਾ ਉੱਪਰ ਖਲੇੜ ਕੇ ਪੂਰਾ ਇਹ ਨਹੀਂ ਹੈ ਨਹੀਂ ਬਹੁਤ ਨਾਲ ਮਾਤਾ ਕੋਲ ਅੱਛਾ ਇਹ ਫਿਰ ਪੁਲਿਸਾਈ ਮੌਕੇ ਤੇ ਹੁਣ ਉਹ ਨਹੀਂ ਆਈ ਆ ਉਹਨਾਂ ਦਾ ਪਤਾ ਨਹੀਂ ਹੁਣ ਕੀ ਕਹਿੰਦੇ ਕਿ ਇਹ ਦੇ ਮੁੰਡਾ ਵੀ ਪਛਾਣਿਆ ਪਰ ਉਹ ਕਹਿੰਦੇ ਕਿਨੇ ਕਿਹਨੇ ਇਨਸਾਨ ਹੋ ਗਿਆ ਤੁਹਾਡਾ ਸਾਨਾ ਤੁਹਾਡਾ ਲੱਖ ਡੇ ਲੱਖ ਦਾ ਤਾਂ ਕੈਸ਼ ਤਾਂ ਮੇਰਾ ਗਿਆਵਾ 11 ਲੱਖ ਰੁਪਈਆ ਸੋਨਾ ਪਾ ਕੇ ਡੇ ਲੱਖ ਹੋ ਗਿਆ ਵਾ ਅਸੀਂ ਸੋਣਨਾ ਆਪਣਾ ਜਾਗੇ ਸੀ ਨਾ ਹਾਂ ਸੋਣਨਾ ਜਾਗੇ ਸੀ ਅਗਰਾ ਜੀ ਦਿਨੇ ਦੁਪਹਿਰੇ ਦਿਨੇ ਚੋਰੀ ਹੋਈ ਜਾਂਦੀ ਇੱਥੇ 12 ਵਜੇ ਦੀ ਗੱਲ ਹੈ ਅਸੀਂ 11:30 ਗਏ ਆ ਮੂਵੀ ਚ ਕਿੰਨੇ ਵਜੇ ਆਇਆ ਉਹ ਕਹਿੰਦੇ ਅਸੀਂ 12 ਆ ਕੁੜਤਾ ਤੋੜਿਆ ਸਾਫ ਪੂਰੀ ਰਾਈਆ ਮੂਵੀ ਪੂਰੀ ਮੂਵੀ ਆਈ ਆ ਕੋਈ ਕੋਈ ਖਰਾਤਾ ਬੰਦਾ ਬੰਦਾ ਫੜਿਆ ਪੁਲਿਸ ਨੇ ਪੁਲਿਸ ਨੇ ਬੰਦਾ ਫੜਿਆ ਰਾ